ਕਬੀਰ ਕਹਿੰਦੇ ਨੇ ਮੈਨੂੰ ਭੁੱਲਦਾ ਹੀ ਨਹੀਂ ਬਿਸਰਤ ਨਾਹੀਂ ਮਨ ਤੇ ਹਰੀ ਭੁੱਲਦਾ ਹੀ ਨਹੀਂ ਕਿਉਂ ਅਬ ਮੋਏ ਰਾਮ ਆਪਣਾ ਕਰ ਜਾਣਿਆ ਸਹਜ ਸੁਭਾਏ ਮਿਲੇ ਮਨ ਮਾਨਿਆ ਹੁਣ ਮੈਂ ਰਾਮ ਨੂੰ ਆਪਣਾ ਕਰਕੇ ਜਾਣਿਆ ਤੇ ਮਨੋਵਿਗਿਆਨਕ ਕਹਿੰਦੇ ਨੇ ਆਪਣਾ ਹੀ ਚੇਤੇ ਆ ਸਕਦਾ ਹੈ ਬੇਗਾਨਾ ਨਹੀਂ ਉਪਰ ਨੇ ਬਾਰ ਬਾਰ ਜੋ ਯਾਦ ਆਵੇ ਆਪਣਾ ਯਾਦ ਕਰਨ ਤੇ ਵੀ ਜੋ ਭੁੱਲ ਜਾਏ ਬੇਗਾਨਾ ਬੇਗਾਨਾ ਓਪਰਾ ਹੈ ਅਬ ਮੋਈ RAM ਅਪਨਾ ਕਰ ਜਾਣਿਆ ਸਹਿਜ ਸਬਾਏ ਮਿਲੇ ਮਨ ਮਾਨਿਆ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਜਾਹੂੰ ਕਾਹੂੰ ਆਪਣੋ ਹੀ ਚਿਤ ਆਵੇ ਕਿਧਰੇ ਵੀ ਚਲੇ ਜਾਈਏ ਆਪਣਾ ਚੇਤੇ ਆਉਂਦਾ ਬੇਗਾਨਾ ਨਹੀਂ ਚੇਤੇ ਆਉਂਦਾ ਓਪਰਾ ਨਹੀਂ ਚੇਤੇ